ਲਾਡੋਵਾਲ ਟੋਲ ਪਲਾਜ਼ਾ ਦੋ ਦਿਨਾਂ ਤੋਂ ਬੰਦ ਕੀਤਾ ਹੋਇਆ ਕਿਸਾਨਾਂ ਨੇ। ਅੱਸੀ ਹਜ਼ਾਰ ਕਹਿੰਦੇ ਨੇ ਜੀ ਗੱਡੀਆਂ ਉੱਥੋਂ ਗੁਜ਼ਰ ਚੁੱਕੀਆਂ ਨੇ, ਦੋ ਕਰੋੜ ਦਾ ਨੁਕਸਾਨ ਟੋਲ ਲੈਣ ਵਾਲਿਆਂ ਨੂੰ ਵਾਲੀ ਜਿਹੜੀ ਕੰਪਨੀ ਉਹਨਾਂ ਨੂੰ ਹੋਇਆ ਅਤੇ ਫਾਇਦਾ ਲੋਕਾਂ ਨੂੰ ਹੋਇਆ। ਮੰਗ ਕੀ ਹੈਗੀ ਆ ਹੁਣ?
ਮੰਗ ਤੇ ਵੀ ਆਉਣੇ ਆ, ਉਸ ਤੋਂ ਪਹਿਲਾਂ ਜਿਹੜੇ ਸਾਡੇ ਨਾਲ ਦਰਸ਼ਕ ਜੁੜੇ ਆ ਉਹਨਾਂ ਦੇ ਜਿਹੜੇ ਕਮੈਂਟ ਸਾਡੇ ਤੱਕ ਆ ਰਹੇ ਆ।
ਜੀ
ਪੰਜਾਬ ਦਾ ਲੋਕ ਮੰਚ ਸਤਿ ਸ੍ਰੀ ਅਕਾਲ ਬੁਲਾ ਰਹੇ ਨੇ ਆਪਾਂ ਨੂੰ, ਸਤਿ ਸ੍ਰੀ ਅਕਾਲ ਜੀ। ਜਗਤਾਰ ਸਿੰਘ ਭੁੱਲਰ ਜੀ ਹੋਰਾਂ ਨੂੰ ਵੀ ਯਾਦ ਕਰ ਰਹੇ ਨੇ। ਡਾਕਟਰ ਪਰਮਜੀਤ ਸਿੰਘ ਸੁਮਰਾ ਨੇ ਜਿਹੜੇ, ਉਹ ਵੀ ਸਤਿ ਸ੍ਰੀ ਅਕਾਲ ਬੁਲਾ ਰਹੇ ਨੇ, ਸਤਿ ਸ੍ਰੀ ਅਕਾਲ doctor Sahib. Raman Sidhu, good morning sir, good morning ਜੀ। ਨਿਰਮਲਜੀਤ ਸਿੰਘ, ਸਤਿ ਸ੍ਰੀ ਅਕਾਲ ਫਰੋਮ ਲੰਡਨ। ਤਾਂ ਦੇਸ਼ ਹੋਵੇ ਵਿਦੇਸ਼ ਹੋਵੇ, ਸਾਰਿਆਂ ਦੀਆਂ ਪੰਜਾਬ ਦੀਆਂ ਖਬਰਾਂ 'ਚ ਦਿਲਚਸਪੀ ਹੈ ਤੇ ਉਹ ਸਾਡੇ ਨਾਲ ਜੁੜੇ ਨੇ। ਇਹਨਾਂ ਸਾਰਿਆਂ ਦਾ ਸਵਾਗਤ ਹੈ A B C Punjab ਦੇ ਉੱਤੇ। ਔਰ ਤੜਕੇ ਦੀਆਂ ਖਬਰਾਂ, ਜਿਹੜੀ ਅਗਲੀ ਇੰਪੋਰਟੈਂਟ ਤੇ ਅਹਿਮ ਖਬਰ ਹੈ ਉਹ ਹੈ ਕਿ ਲਾਡੋਵਾਲ ਟੋਲ ਪਲਾਜ਼ਾ, ਹੁਣ ਉੱਥੇ ਦਾ ਮਸਲਾ ਕੀ ਹੈ? ਬੇਸਿਕਲੀ ਮਸਲਾ ਸਾਰੇ ਤੋਂ ਵੱਡਾ ਇਹ ਹੈ ਕਿ ਜੇਬ ਦੇ ਉੱਤੇ ਡਾਕਾ ਬੜਾ ਸ਼ਰੇਆਮ ਵੱਜ ਰਿਹਾ। ਜੇ ਦੋ ਦਿਨਾਂ ਦੀ ਗੱਲ ਕੀਤੀ ਜਾਵੇ ਤੇ ਇੱਕ ਅਨੁਮਾਨ ਸਾਹਮਣੇ ਆਇਆ ਹੈ ਕਿ ਜੇਕਰ ਉੱਥੋਂ ਸੱਤਰ ਤੋਂ ਅੱਸੀ ਹਜ਼ਾਰ ਗੱਡੀਆਂ ਮੁਫਤ ਦੇ ਵਿੱਚ ਕਿਸਾਨਾਂ ਨੇ ਉੱਥੇ ਧਰਨਾ ਲਾ ਕੇ ਲੰਘਾਈਆਂ ਨੇ ਤੇ ਉਸ ਦੇ ਨਾਲ ਕਰੋੜਾਂ ਰੁਪਏ ਦਾ ਲੋਕਾਂ ਨੂੰ ਫਾਇਦਾ ਹੋਇਆ। ਹੁਣ ਉੱਥੇ ਜਿਹੜਾ ਟੋਲ ਪਲਾਜ਼ਾ ਹੈ, ਇੱਕ ਸਾਲ ਦੇ ਅੰਦਰ ਤਿੰਨ ਤਿੰਨ ਵਾਰੀ ਜੇਕਰ ਵੱਧ ਜਾਣ ਰੇਟ ਤੇ ਫਿਰ ਉਹ ਕਿੱਥੋਂ ਦਾ ਇਨਸਾਫ ਹੈ? ਸਭ ਨੂੰ ਯਾਦ ਹੋਣਾ ਕਿ ਜਦੋਂ ਨਾ ਟੋਲ ਪਲਾਜ਼ੇ ਸਥਾਨਕ ਪੱਧਰ ਦੇ ਜਿਨ੍ਹਾਂ ਦੀ ਮਿਆਦ ਪੁੱਗ ਗਈ ਸੀ, ਉਦੋਂ ਮੁੱਖ ਮੰਤਰੀ bhagwant mann ਦਾ ਇੱਕ ਬਿਆਨ ਆਇਆ ਸੀ ਭਾਸ਼ਣ ਦੇ ਦੌਰਾਨ। ਉਹ ਕਹਿੰਦੇ ਕਿ ਲਾਡੋਵਾਲ ਟੋਲ ਪਲਾਜ਼ੇ ਤੇ ਵੀ ਮੇਰੀ ਅੱਖ ਹੈ। ਉਹ ਜਿਵੇਂ ਆਪਣੇ ਸਟਾਈਲ ਦੇ ਵਿੱਚ ਗੱਲ ਕਰਦੇ ਹੁੰਦੇ, ਉਹਨਾਂ ਨੇ ਇਹ ਕਿਹਾ ਸੀ ਸ਼ਬਦ ਕਿ ਲਾਡੋਵਾਲ ਵਾਲੇ ਟੋਲ ਪਲਾਜ਼ੇ ਦੀ ਵੀ ਤੁਸੀਂ ਫਿਕਰ ਨਾ ਕਰੋ ਮੇਰੇ ਵੀਰੋ, ਮੇਰੀ ਉਹਦੇ ਤੇ ਵੀ ਅੱਖ ਹੈ ਤੇ ਜਲਦੀ ਉਹਦਾ ਵੀ ਹੱਲ ਕਰਾਂਗੇ ਕੁਝ ਨਾ ਕੁਝ। ਪਰ ਜਦੋਂ ਦਾ ਬਿਆਨ ਦਿੱਤਾ ਹੈ, ਇੱਕ ਵਾਰੀ ਵੀ ਸਰਕਾਰ ਵੱਲੋਂ ਲਾਡੋਵਾਲ ਟੋਲ ਪਲਾਜ਼ੇ ਦੇ ਰੇਟ ਕਿਉਂ ਵੱਧ ਰਿਹਾ ਹੈ, ਕਦੇ ਕੋਈ ਮੀਟਿੰਗ, ਕਦੇ ਕੋਈ ਕਿਸੇ ਤਰ੍ਹਾਂ ਦਾ ਬਿਆਨ, ਕਦੇ ਕਿਸੇ ਤਰ੍ਹਾਂ ਦੀ ਕੋਈ ਸਮੀਖਿਆ ਸਾਹਮਣੇ ਨਹੀਂ ਆਈ ਮੁੱਖ ਮੰਤਰੀ bhagwant mann ਦੇ ਬਿਆਨ ਆਉਣ ਤੋਂ ਬਾਅਦ ਵੀ। ਪਰ ਲੋਕਾਂ ਨੂੰ ਲੱਗਿਆ, ਕਿਸਾਨ ਜਥੇਬੰਦੀਆਂ ਨੂੰ ਲੱਗਿਆ, ਖਾਸ ਕਰਕੇ ਕਿਸਾਨ ਮਜ਼ਦੂਰ ਜਿਹੜੀ ਹੈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਹੈ, ਉਹਨਾਂ ਦੇ ਆਗੂਆਂ ਨੂੰ ਲੱਗਿਆ ਕਿ ਨਹੀਂ, ਐਵੇਂ ਨਹੀਂ ਸਰਨਾ। ਉਹਨਾਂ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਮ ਲੋਕਾਂ ਦਾ ਮੁੱਦਾ ਹੈ, ਸਾਡਾ ਤਾਂ ਕਿਸਾਨ ਜਥੇਬੰਦੀਆਂ ਦੇ ਬਹੁਤ ਸਾਰੇ ਕਾਰਡ ਹੋਲਡਰ ਨੇ, ਜਿਹੜੇ ਸਾਡੇ ਵਰਕਰ ਨੇ, ਕੈਡਰ ਹੈ ਸਾਡਾ, ਉਹ ਤੇ ਉੱਥੇ ਕਾਰਡ ਦਿਖਾ ਕੇ ਵੀ ਲੰਘ ਸਕਦੇ ਹੈ ਮੁਫਤ ਦੇ ਵਿੱਚ। ਕਿਸਾਨ ਜਥੇਬੰਦੀਆਂ ਨੇ ਆਪਣਾ ਦਬਦਬਾ ਹੀ ਇੰਨਾ ਬਣਾਇਆ ਹੋਇਆ, ਕਿਉਂਕਿ ਕਿਸਾਨੀ ਅੰਦੋਲਨ ਹੈ ਜਦੋਂ, ਉਸ ਦੇ ਨਾਲ ਕਾਫੀ ਕੁਝ ਬਦਲ ਗਿਆ ਸੀ। ਉਦੋਂ ਟੋਲ ਪਲਾਜ਼ਿਆਂ ਦੇ ਉੱਤੇ ਪੰਜਾਬ ਤੇ ਹਰਿਆਣੇ ਦੇ ਕੁਝ ਖੇਤਰ ਦੇ ਵਿੱਚ ਟੋਲ ਪਲਾਜ਼ੇ ਮੁਫਤ ਹੋਏ ਸੀ, ਬਾਕੀ ਸਾਰੇ ਦੇਸ਼ 'ਚ ਉਦੋਂ ਵੀ ਟੋਲ ਚੱਲਦੇ ਸੀ, ਪਰ ਪੰਜਾਬ ਨੇ ਉਹ ਪਹਿਲ ਕਦਮੀ ਕੀਤੀ ਸੀ। ਔਰ ਕਿਸਾਨਾਂ ਨੂੰ ਵੀ ਹੁਣ ਹਿਸਾਬ ਆ ਗਿਆ ਕਿ ਐਵੇਂ ਨਹੀਂ ਸੂਤ ਆਉਣ ਵਾਲਾ ਮਸਲਾ। ਤੇ ਉਹ ਦੋ ਦਿਨਾਂ ਤੋਂ ਜਿਹੜਾ ਖਾਲੀ ਕਰਵਾਇਆ, ਉਸ ਦੇ ਵਿੱਚ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਵੀ ਸਾਡੇ ਨਾਲ ਆਓ, ਸਾਡੇ ਤੇ ਕਾਰਡ ਹੋਲਡਰ ਨੇ, ਸਾਡੇ ਵਰਕਰ, ਸਾਡੀਆਂ ਜਥੇਬੰਦੀ ਦੇ ਆਗੂ, ਉਹ ਤੇ ਲੰਘ ਜਾਣਗੇ, ਮਸਲਾ ਤੇ ਆਮ ਲੋਕਾਂ ਦਾ। ਹੁਣ ਦੋ ਸੌ ਵੀਹ ਰੁਪਈਏ ਇੱਕ ਪਾਸੇ ਦੇ ਲੈ ਲਏ ਜਾਂਦੇ ਆ, ਜਦੋਂ ਜੇ ਫਾਸਟ ਟੈਗ ਵੀ ਤੁਹਾਡਾ ਲੱਗਿਆ, ਜੇ ਨਹੀਂ ਲੱਗਿਆ ਫਿਰ ਤੇ ਤਿੰਨ ਸੌ ਚਾਲੀ ਰੁਪਈਏ ਦਾ ਪਰਚੀ ਕੱਟੀ ਜਾਂਦੀ ਹੈ।
ਸੰਦੀਪ, ਇਹਨੂੰ ਮੈਨੂੰ ਲੱਗਦਾ ਟੈਕਸ ਨਹੀਂ ਕਹਿਣਾ ਚਾਹੀਦਾ, ਇਹਨੂੰ ਡਾਕਾ ਨਹੀਂ ਕਹਿਣਾ ਚਾਹੀਦਾ, ਲਿਖ ਦੇਣਾ ਚਾਹੀਦਾ ਹੈ ਲਾਡੋਵਾਲ ਡਾਕਾ ਟੈਕਸ।
ਬਿਲਕੁਲ, ਜਿਹੜੇ ਹਿਸਾਬ ਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਡਾਕਾ ਵੱਜ ਰਿਹਾ ਤੇ ਅਸੀਂ ਨਾਮ ਬਦਲਣ ਦੀ ਲੋੜ ਹੈ। ਪਰ ਜਿੱਥੋਂ ਤੱਕ ਰਹੀ ਗੱਲ ਹੁਣ ਕਿਸਾਨ ਜਥੇਬੰਦੀਆਂ ਤੋਂ ਲੁਧਿਆਣਾ ਐਸਡੀਐਮ ਨੇ ਜਾਂ ਉੱਥੋਂ ਦੇ ਸਥਾਨਕ ਪ੍ਰਸ਼ਾਸਨ ਨੇ ਜਾਂ ਐਨ ਐਚ ਏ ਆਈ ਦੇ ਜਿਹੜੇ ਇੱਕ ਨੁਮਾਇੰਦਾ ਵੀ ਆਇਆ ਸੀ। ਬੀਤੇ ਦਿਨ ਮੀਟਿੰਗ ਹੋਈ, ਮੰਗ ਪੱਤਰ ਤਾਂ ਲੈ ਗਏ, ਭਰੋਸਾ ਵੀ ਦਵਾ ਗਏ ਕਿ ਕੋਈ ਨਹੀਂ, ਜਲਦੀ ਹੀ ਪੰਜਾਬ ਸਰਕਾਰ, ਐਨ ਐਚ ਏ ਆਈ ਦੇ ਅਧਿਕਾਰੀ ਤੇ ਉਸ ਕੰਪਨੀ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਨੁਮਾਇੰਦੇ ਉਹ ਉੱਥੇ ਬੈਠ ਕੇ ਇੱਕ ਵਿਚਾਰ ਚਰਚਾ ਕਰਨਗੇ, ਇੱਕ ਦੋ ਦਿਨਾਂ 'ਚ ਹੱਲ ਕੱਢ ਲਿਆ ਜਾਏਗਾ। ਕਿਸਾਨ ਆਗੂਆਂ ਨੇ ਫਿਰ ਮੌਕੇ ਦੇ ਉੱਤੇ ਇਹ ਕਹਿ ਦਿੱਤਾ, ਕਹਿੰਦੇ ਭਾਵੇਂ ਤੁਸੀਂ ਇੱਕ ਮਹੀਨਾ ਲੈ ਲਓ ਹੱਲ ਕੱਢਣ ਦਾ, ਸਾਨੂੰ ਕੋਈ ਚੱਕਰ ਨਹੀਂ ਹੈ, ਚਾਹੇ ਝੋਨੇ ਦਾ ਸੀਜ਼ਨ ਹੈ, ਅਸੀਂ ਫਿਰ ਵੀ ਇੱਥੇ ਬੈਠਣ ਨੂੰ ਤਿਆਰ ਹਾਂ, ਚਾਹੇ ਇੱਕ ਮਹੀਨਾ ਲੈ ਲਓ ਪਰ ਪੱਕਾ ਹੱਲ ਕਰੋ, ਰੋਜ਼ ਰੋਜ਼ ਦੇ ਲਾਰੇ ਨਹੀਂ। ਕਿਉਂਕਿ ਇੱਥੇ ਇਲਜ਼ਾਮ ਲੱਗਦੇ ਰਹੇ ਆ ਕਿ ਪਹਿਲਾਂ ਜਿਹੜੇ ਵੀ ਸਿਆਸਤਦਾਨਾਂ ਨੇ ਇੱਥੇ ਧਰਨੇ ਲਾਏ ਉਹਨਾਂ ਵਿੱਚੋਂ ਬਹੁਤਿਆਂ ਤੇ ਸ਼ੱਕ ਕੀਤਾ ਗਿਆ ਕਿ ਕਿਤੇ ਉਹ ਕਰੋੜਾਂ ਦੀ ਆਪਸ ਵਿੱਚ ਡੀਲ ਤਾਂ ਨਹੀਂ ਕਰਕੇ ਕੰਪਨੀ ਨਾਲ, ਕਿਉਂਕਿ ਧਰਨਾ ਤਾਂ ਲਾਇਆ ਗਿਆ ਸੀ ਕਿ ਇਸ ਦੇ ਰੇਟ ਕਿਉਂ ਵਧਾਏ ਜਾਂਦੇ ਆ ਜਾਂ ਇੱਥੇ ਜਿਹੜੀਆਂ ਖੱਜਲ ਖੁਆਰੀਆਂ ਹੁੰਦੀਆਂ ਨੇ, ਤੂੰ ਤੂੰ ਮੈਂ ਮੈਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਹੱਥੋਂ ਪਾਈ ਤੱਕ ਦੇ ਮਾਮਲੇ ਆ ਜਾਂਦੇ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਲੁਧਿਆਣੇ ਦੇ ਖਾਸ ਕਰਕੇ ਜਿਹੜੇ ਸਿਆਸਤਦਾਨ ਨੇ ਵੱਖੋ ਵੱਖਰੇ ਕਿਹੜੇ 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 ਨੇ ਧਰਨਾ ਲਾਇਆ ਉਹ ਸਾਰੇ ਜਾਣਦੇ ਆ, ਉੱਥੋਂ ਦੇ ਸਥਾਨਕ ਲੋਕ ਵੀ। ਉਹਨਾਂ ਨੇ ਧਰਨਾ ਲਾਉਣ ਤੋਂ ਬਾਅਦ ਹੱਲ ਕੀ ਕਰਾਇਆ ਇਹ ਸਿਆਸਤਦਾਨਾਂ ਨੇ ਅੱਜ ਤੱਕ ਨਹੀਂ ਦੱਸਿਆ। ਔਰ ਜਿਨ੍ਹਾਂ ਨੇ ਧਰਨਾ ਲਾਇਆ ਕੀ ਉਹ ਜਦੋਂ ਦਾ ਦੋ ਦਿਨਾਂ ਦਾ ਬੰਦ ਹੋਇਆ ਕਿ ਉਹਨਾਂ ਨੇ ਉੱਥੇ ਹਾਜ਼ਰੀ ਭਰੀ ਹੈ ਕਿ ਹਾਂ ਇਸ ਲੜਾਈ ਵਿੱਚ ਅਸੀਂ ਤੁਹਾਡੇ ਨਾਲ? ਕਿਉਂਕਿ ਕਿਸਾਨਾਂ ਨੇ ਤਾਂ ਫਿਰ ਉੱਥੋਂ ਦੇ ਲੋਕਾਂ ਨੇ ਸ਼ੱਕ ਕਰਨਾ ਸੁਭਾਵਿਕ ਹੀ ਹੈ ਕਿ ਤੁਸੀਂ ਧਰਨਾ ਸਿਰਫ ਇਸ ਕਰਕੇ ਲਾਉਂਦੇ ਹੋ ਉੱਥੇ ਕਿ ਡੀਲ ਹੋ ਜੇ ਸਾਡੀ ਮੋਟੀ। ਹੁਣ ਇਸ ਮਸਲੇ ਦੇ ਵਿੱਚ ਇਹ ਗੱਲਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ, ਪਰ ਇਸ ਵਿੱਚ ਸੱਚਾਈ ਕਿੰਨੀ ਹੈ ਇਸ ਦੀ ਵੀ ਜਾਂਚ ਪੜਤਾਲ ਜ਼ਰੂਰ ਹੋਣੀ ਚਾਹੀਦੀ ਹੈ ਕਿ ਧਰਨਾ ਲੱਗਦਾ ਕਿਹੜੇ ਮਕਸਦ ਨਾਲ ਹੈ ਜੇਕਰ ਸਿਆਸਤਦਾਨ ਲਾਉਂਦੇ ਹੈ। ਕਿਉਂਕਿ ਕਿਸਾਨ ਜਥੇਬੰਦੀਆਂ ਦੇ ਲੱਗੇ ਧਰਨੇ ਦੇ ਵਿੱਚ ਸ਼ਰੇਆਮ ਪ੍ਰਸ਼ਾਸਨ ਨਾਲ ਜਿਹੜੀ ਵੀ ਚਾਹੇ ਕਮਰੇ ਦੇ ਅੰਦਰ ਮੀਟਿੰਗ ਹੋਵੇ ਜਾਂ ਬਾਹਰ ਹੋਵੇ ਟੋਲ ਪਲਾਜ਼ੇ ਦੇ ਜਾਂ ਸਥਾਨਕ ਧਰਨੇ ਵਾਲੀ ਥਾਂ ਦੇ ਉੱਤੇ, ਉਹ ਪ੍ਰਦਰਸ਼ਨਕਾਰੀ ਲਿਖਤੀ ਰੂਪ ਦੇ ਵਿੱਚ ਲੈਂਦੇ ਆ ਕਿ ਸਾਡੀਆਂ ਕਿਹੜੀਆਂ ਮੰਗਾਂ ਮੰਨੀਆਂ ਗਈਆਂ ਤੇ ਕਿਹੜੀਆਂ ਪੈਂਡਿੰਗ ਹੈ, ਉਹ ਲੋਕਾਂ ਨੂੰ ਦੱਸਿਆ ਵੀ ਜਾਂਦਾ। ਪਰ ਜਿਹੜਾ ਹੈ ਜਿੱਥੋਂ ਤੱਕ ਰਹੀ ਗੱਲ ਸਿਆਸਤਦਾਨਾਂ ਦੀ, ਉਹਨਾਂ ਧਰਨਿਆਂ ਦੇ ਬਾਅਦ ਸਿੱਟੇ ਕੀ ਨਿਕਲਦੇ ਆ ਉਸ ਦਾ ਕੋਈ ਪਤਾ ਨਹੀਂ ਲੱਗਦਾ। ਹੁਣ ਜਿੱਥੋਂ ਤੱਕ ਰਹੀ ਗੱਲ ਕਿ ਇਹ ਜਿਹੜਾ ਧਰਨਾ ਹੈ ਲਾਡੋਵਾਲ ਟੋਲ ਪਲਾਜ਼ੇ ਵਾਲਾ, ਇਹ ਅਣਮਿੱਥੇ ਸਮੇਂ ਦੇ ਲਈ ਚੱਲੇਗਾ, ਉਦੋਂ ਤੱਕ ਚੱਲੇਗਾ ਕਿਸਾਨਾਂ ਦਾ ਕਹਿਣਾ ਜਦੋਂ ਇਸ ਦੇ ਰੇਟ ਨਹੀਂ ਘਟਾਏ ਜਾਂਦੇ। ਹੁਣ ਰੇਟ ਕੀ ਕਿਸਾਨ ਡੇਢ ਸੌ ਰੁਪਏ ਤੱਕ ਦੀ ਮੰਗ ਕਰ ਰਿਹਾ ਹੈ ਜਾਂ ਵੱਖ-ਵੱਖ ਸਾਧਨਾਂ ਦੇ ਵਹੀਕਲਾਂ ਦੇ ਹਿਸਾਬ ਨਾਲ ਉਹਨਾਂ ਨੇ ਇੱਕ ਆਪਣੀ ਪ੍ਰਪੋਜ਼ਲ ਬਣਾਈ ਹੋਈ ਹੈ। ਉਹ ਕਹਿੰਦੇ ਕਿ ਟੇਬਲ ਟਾਕ ਤੇ ਸਾਡੇ ਨਾਲ ਬੈਠੋ, ਕਿਉਂਕਿ ਉਹਨਾਂ ਨੇ ਮੰਗ ਪੱਤਰ ਜਿਹੜਾ ਸੌਂਪ ਦਿੱਤਾ ਹੈ। ਭਰੋਸਾ ਤਾਂ ਇਹ ਦਵਾਇਆ ਗਿਆ ਪ੍ਰਸ਼ਾਸਨ ਦੇ ਵੱਲੋਂ ਕਿ ਜਲਦੀ ਮਸਲੇ ਦਾ ਇੱਕ ਦੋ ਦਿਨਾਂ ਦੇ ਵਿੱਚ ਹੱਲ ਕਰਾਂਗੇ, ਪਰ ਕਿਸਾਨ ਕਹਿੰਦੇ ਕਿ ਇੱਕ ਦੋ ਦਿਨ ਹੋਣ ਤੇ ਚਾਹੇ ਹੁਣ ਇੱਕ ਮਹੀਨਾ, ਅਸੀਂ ਬੈਠੇ ਹਾਂ, ਜਦੋਂ ਹੱਲ ਹੋ ਜੇ ਉਦੋਂ ਸਾਡੇ ਕੋਲ ਲਿਖਤੀ ਰੂਪ 'ਚ ਲਾਗੂ ਲੈ ਕਰਕੇ ਲੈ ਕੇ ਆ ਜਾਓ, ਫਿਰ ਅਸੀਂ ਉੱਠ ਜਾਂਗੇ। ਇਹ ਧਰਨਾ ਪ੍ਰਦਰਸ਼ਨ ਹੈ ਜਿਹੜਾ ਲੰਮਾ ਸਮਾਂ ਚੱਲਣ ਦੀ ਵੀ ਸੰਭਾਵਨਾ ਹੈ, ਪਰ ਘੱਟੋ ਘੱਟ ਇਹਨਾਂ ਦਿਨਾਂ ਦੇ ਦੌਰਾਨ ਉੱਥੋਂ ਗੁਜ਼ਰਦੇ ਜਿਹੜੇ ਰੋਜ਼ਾਨਾ ਲੋਕ ਹੈ ਉਹਨਾਂ ਨੂੰ ਰਾਹਤ ਜ਼ਰੂਰ ਮਿਲੀ ਹੋਏਗੀ ਕਿ ਘੱਟੋ ਘੱਟ ਸਾਡੇ ਪੈਸੇ ਤਾਂ ਬਚੇ। ਔਰ ਜਿੱਥੋਂ ਤੱਕ ਰਹੀ ਗੱਲ, ਇੱਕ ਗੱਲ ਹੋਰ ਸਾਹਮਣੇ ਆਈ ਹੈ ਇਸ ਮਾਮਲੇ ਦੇ ਵਿੱਚ, ਉਹ ਗੱਲ ਇਹ ਸੀ ਕਿ ਜਦੋਂ ਪਾਣੀ ਦੀ ਨਿਕਾਸੀ ਦੀ ਖਾਤਰ ਉੱਥੇ ਜਿਹੜੀ ਪਾਣੀ ਦੀ ਇੱਕ ਹੌਦੀ ਬਣੀ ਹੁੰਦੀ ਹੈ ਉਸ ਨੂੰ ਜਦੋਂ ਚੈੱਕ ਕੀਤਾ ਗਿਆ ਤਾਂ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਨੇ ਉੱਥੇ ਦੱਸਿਆ, ਕੱਲ੍ਹ ਬਿਆਨ ਕੀਤਾ, ਉੱਥੇ ਤਲਵਾਰਾਂ, ਡਾਂਗਾ, ਸੋਟੇ ਇਸ ਤਰ੍ਹਾਂ ਦੀਆਂ ਚੀਜ਼ਾਂ ਉੱਥੇ ਮਿਲੀਆਂ।
ਜੀ।
ਉਸ ਤੋਂ ਬਾਅਦ ਜਦੋਂ ਜਦੋਂ ਪ੍ਰਸ਼ਾਸਨ ਆਉਂਦਾ ਮੀਟਿੰਗ ਕਰਨ, ਜਦੋਂ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਵਾਇਆ ਗਿਆ ਕਿ ਇਹ ਕਿਹੜਾ ਕੰਮ ਦੇ ਲਈ ਇੱਥੇ ਰੱਖੇ ਹੋਏ ਆ, ਕੀ ਇੱਥੇ ਸਾਡੇ ਉੱਤੇ ਕੋਈ ਵਾਰ ਕਰੇਗਾ, ਹਮਲਾ ਕਰੇਗਾ, ਤਾਂ ਪ੍ਰਸ਼ਾਸਨ ਕੋਲੋਂ ਇਸ ਦਾ ਕੋਈ ਜਵਾਬ ਨਹੀਂ ਸੀ ਪੁਖਤਾ। ਬਸ ਇਹ ਕਹਿ ਕੇ ਝਾੜ ਕੇ ਲੰਘ ਗਏ ਕਿ ਕੋਈ ਨਹੀਂ, ਇਸ ਦਾ ਵੀ ਪਤਾ ਕਰਦੇ ਹਾਂ। ਪਰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਥਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੋਵੇ, ਕਿ ਪੁਲਿਸ ਪ੍ਰਸ਼ਾਸਨ ਜਿਸ ਦੀ ਉੱਥੇ ਡਿਊਟੀ ਲਾਈ ਗਈ ਹੈ ਕਿ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕੀ ਉਹ ਸੁੱਤੇ ਪਏ ਅਫਸਰ ਉੱਥੇ ਮੌਕੇ ਦੇ ਉੱਤੇ? ਜੇ ਉਹਨਾਂ ਨੂੰ ਉੱਥੇ ਡਿਊਟੀ ਨਹੀਂ ਕਰਨੀ ਤੇ ਉੱਥੇ ਆਉਣ ਦਾ ਕੀ ਫਾਇਦਾ? ਤੇ ਕਿਸਾਨਾਂ ਨੂੰ ਇਹ ਵੀ ਖਦਸ਼ਾ ਸੀ ਉੱਥੇ ਕਿ ਜਿਹੜੀਆਂ ਇੰਨੀਆਂ ਚੀਜ਼ਾਂ, ਜਿਹੜੇ ਹਥਿਆਰ ਕਿਸੇ ਤਰ੍ਹਾਂ ਦੇ ਉੱਥੇ ਰੱਖੇ ਪਏ ਹੈ, ਕਿਉਂਕਿ ਇਹ ਚੀਜ਼ ਜਾਂ ਚਰਚਾ ਦਾ ਵਿਸ਼ਾ ਬਣ ਗਈ ਹੈ ਕਿ ਉੱਥੇ ਉਹ ਹਥਿਆਰ ਕਰ ਕੀ ਰਹੇ ਸੀ, ਤਾਂ ਉੱਥੇ ਰੱਖੇ ਕਿਸ ਨੇ? ਕੀ ਉਹ ਟੋਲ ਪ੍ਰਸ਼ਾਸਨ ਵਾਲੇ ਜਿਹੜੇ ਲੋਕ ਉੱਥੇ ਰੱਖੇ ਹੁੰਦੇ ਆ ਜਾਂ ਲਾਏ ਹੁੰਦੇ ਆ ਬੰਦੇ, ਕੀ ਉੱਥੇ ਕੁਝ ਲੋਕਾਂ ਨੂੰ ਕੁੱਟਣ ਮਾਰਨ ਦੇ ਲਈ ਉੱਥੇ ਲੋਕ ਲਾਏ ਹੋਏ ਆ ਡਿਊਟੀ ਦੇ ਉੱਤੇ?
ਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਇਹਦਾ ਮਤਲਬ ਫਿਰ ਪੁਲਿਸ ਨੂੰ ਸਾਰੀ ਗੱਲ ਦਾ ਪਤਾ ਹੈਗਾ।
ਬਿਲਕੁਲ, ਪੁਲਿਸ ਪ੍ਰਸ਼ਾਸਨ ਜੇ ਕਿਸਾਨਾਂ ਨੂੰ ਪਤਾ ਲੱਗ ਸਕਦਾ ਜਿਹੜੇ ਹਾਲੇ ਦੋ ਦਿਨਾਂ ਤੋਂ ਹੀ ਉੱਥੇ ਬੈਠੇ ਆ, ਪੁਲਿਸ ਪ੍ਰਸ਼ਾਸਨ ਦਾ ਤਾਂ ਰੋਜ਼ ਦਾ ਵਾਹ ਪੈਂਦਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਟੋਲ ਪਲਾਜ਼ਾ ਮਹਿੰਗਾ ਸਸਤਾ ਕੋਈ ਪਰਵਾਹ ਨਹੀਂ ਹੈ।
ਇੰਟੈਲੀਜੈਂਸ ਵੀ ਅੰਦਰ ਘੁੰਮਦੀ ਰਹਿੰਦੀ ਹੈ ਕਿਸਾਨਾਂ ਦੇ ਅੰਦਰ, ਕਿਸਾਨ ਬਣ ਕੇ।
ਬਿਲਕੁਲ, ਉਹ ਸਾਰੀਆਂ ਗੱਲਾਂ ਚੱਲਦੀਆਂ, ਪਰ ਗੱਲ ਤਾਂ ਇਹ ਹੈ ਕਿ ਉੱਥੇ ਕੰਟਰੋਲ ਕੀ ਕਰਨਾ ਹੈ। ਹੁਣ ਇੱਕ ਪਾਸੇ ਤੇ ਉੱਥੇ ਤੂੰ ਤੂੰ ਮੈਂ ਮੈਂ ਦੀ ਜਦੋਂ ਵੀ ਜਦੋਂ ਵੀ ਝੜਪ ਹੋਈ ਹੈ ਟੋਲ ਪਲਾਜ਼ੇ ਵਾਲਿਆਂ ਦੇ ਨਾਲ, ਕਈ ਥਾਵਾਂ ਦੇ ਉੱਤੇ ਤਾਂ ਲੋਕ ਵੀ ਆ ਜਿਹੜੇ ਉਹ ਅਗਰੈਸ਼ਨ ਦੇ ਵਿੱਚ ਆ ਜਾਂਦੇ ਆ, ਕਿਉਂਕਿ ਖੱਜਲ ਖੁਆਰੀ ਇੰਨੀ ਹੈ ਟੋਲ ਪਲਾਜ਼ਿਆਂ ਦੇ ਉੱਤੇ, ਕਈ ਵਾਰੀ ਤੇ ਲੰਬੀ ਉਡੀਕ ਕਰਨੀ ਪੈਂਦੀ ਹੈ, ਕਤਾਰ ਲੱਗ ਜਾਂਦੀ ਹੈ। ਫਿਰ ਇੱਥੇ ਨਿਯਮ ਹੈ ਜਿਹੜੇ ਹੁਣ ਵੀ ਟੋਲ ਪਲਾਜ਼ੇ ਪ੍ਰਸ਼ਾਸਨ ਤੱਕ ਜਿਹੜੇ ਰੱਖੇ ਹੋਏ ਆਮ ਮੁੰਡੇ ਕੁੜੀਆਂ, ਉਹ ਤੇ ਨੌਕਰੀ ਕਰਦੇ ਸੱਤ ਸੱਤ ਹਜ਼ਾਰ ਚ, ਪੰਜ ਪੰਜ ਅੱਠ ਅੱਠ ਹਜ਼ਾਰ ਚ, ਉਹ ਹੁਣ ਆਪ ਪੰਗਾ ਲੈਣ ਤੋਂ ਵੀ ਡਰਦੇ ਆ। ਪਰ ਉੱਥੇ ਫਿਰ ਇੱਕ ਲੋਕ ਨਾਲ ਹੋਰ ਖੜੇ ਕੀਤੇ ਜਾਂਦੇ ਆ ਕਿ ਇੱਕ ਗਰੁੱਪ ਬਣ ਜੇ ਤਾਂ ਕਿ ਸਾਡੇ ਤੇ ਕੋਈ ਹਾਵੀ ਹੋਵੇ ਤੇ ਅਸੀਂ ਵੀ ਅੱਗੋਂ ਜਵਾਬ ਦੇ ਸਕੀਏ। ਹੁਣ ਉਹਨਾਂ ਦਾ ਕੋਈ ਕਸੂਰ ਨਹੀਂ ਜਿਹੜੇ ਉੱਥੇ ਪ੍ਰਸ਼ਾਸਨ ਜਿਹੜਾ ਮੌਕੇ ਦੇ ਉੱਤੇ ਕੰਮ ਕਰਨ ਵਾਲੇ ਆ ਕਰਮਚਾਰੀ ਟੋਲ ਪਲਾਜ਼ਿਆਂ ਤੇ। ਪਰ ਝੜਪਾਂ ਆਮ ਤੌਰ ਤੇ ਕਿਹਦੀਆਂ ਹੁੰਦੀਆਂ? ਆਮ ਲੋਕਾਂ ਦੀਆਂ ਉਹਨਾਂ ਦੇ ਨਾਲ, ਕਿਉਂਕਿ ਸਾਹਮਣੇ ਦਿਖਦੇ ਉਹ ਹੈ। ਪਰ ਟੋਲ ਪਲਾਜ਼ੇ ਦਾ ਮਾਲਕ ਹੈ, ਕੰਪਨੀ ਹੈ, ਜਿਹੜੇ ਜੇਬ ਭਰ ਰਹੇ ਆ, ਆਪਣਾ ਖਜ਼ਾਨਾ ਭਰਪੂਰ ਕਰ ਰਹੇ ਆ ਇਸ ਟੋਲ ਪਲਾਜ਼ੇ ਦੇ ਜ਼ਰੀਏ, ਉਹਨਾਂ ਨੂੰ ਤਾਂ ਕੋਈ ਪਰਵਾਹ ਨਹੀਂ ਹੈ ਇੱਥੇ ਕੋਈ ਮਰੇ, ਕੋਈ ਖਪੇ, ਕੋਈ ਕੁਛ ਹੋਵੇ। ਉਹਨਾਂ ਨੇ ਤੇ ਆਪਦੀ ਕਮਾਈ ਹੈ ਜਿਹੜੀ ਨਿਰੰਤਰ ਜਾਰੀ ਰਹਿਣੀ ਹੈ। ਪਰ ਉਸ ਕਮਾਈ ਦਾ ਜਦੋਂ ਹੁਣ ਚੀਜ਼ ਤਾਂ ਉੱਠੀ ਹੋਣੀ ਹੈ, ਜਦੋਂ ਦੋ ਦਿਨ ਤੋਂ ਕਿਸਾਨ ਆ ਜਿਹੜੇ ਉਹ ਬੈਠੇ ਆ ਔਰ ਸਾਫ਼ ਕਹਿ ਦਿੱਤਾ ਗਿਆ ਕਿ ਉਦੋਂ ਤੱਕ ਅਸੀਂ ਇੱਥੋਂ ਨਹੀਂ ਹਿੱਲਣ ਵਾਲੇ ਜਦੋਂ ਤੱਕ ਸਾਡਾ ਜਿਹੜਾ ਮਸਲਾ ਹੱਲ ਨਹੀਂ ਹੁੰਦਾ।
ਜੀ
ਤੇ ਇਸੇ ਕਰਕੇ ਇਸੇ ਤਰ੍ਹਾਂ ਲਗਾਤਾਰ ਆ ਜਿਹੜੀ ਉਹ ਧਰਨਾ ਪ੍ਰਦਰਸ਼ਨ ਜਾਰੀ ਰਹਿਣ ਵਾਲੀ ਗੱਲ ਸਾਹਮਣੇ ਆ ਰਹੀ ਹੈ।
ਸੰਦੀਪ, ਹੋਰ ਵੀ ਦਰਸ਼ਕਾਂ ਦੇ ਕਮੈਂਟ ਆ ਰਹੇ ਨੇ। ਡਾਕਟਰ ਗੁਰਦੇਵ ਸਿੰਘ ਕਹਿੰਦੇ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਜੀ, ਸਤਿ ਸ਼੍ਰੀ ਅਕਾਲ। ਬਲਵਿੰਦਰ ਸਿੰਘ ਕਹਿ ਰਹੇ ਨੇ ਡਾਕਟਰ ਭੁੱਲਰ ਨੂੰ ਮਿਸ ਕਰ ਰਹੇ ਹਾਂ। ਭੁੱਲਰ ਸਾਹਿਬ ਦਾ ਨਾਂ ਡਾਕਟਰ ਦੇ ਦਿੱਤਾ ਹੈਗਾ। ਪਰ ਦੱਸ ਦਈਏ, ਥੋੜ੍ਹੀ ਜਾਣਕਾਰੀ ਦੇ ਦਈਏ, ਉਹਨਾਂ ਦੀ ਥੋੜ੍ਹੀ ਸਿਹਤ ਠੀਕ ਨਹੀਂ ਹੈਗੀ, ਪਰ ਉਮੀਦ ਕਰਦੇ ਹਾਂ ਬਹੁਤ ਜਲਦੀ ਤੁਹਾਡੇ ਨਾਲ ਉਹ ਰੂਬਰੂ ਹੋਣਗੇ। ਸੰਦੀਪ, ਨਾਲੇ ਅਸੀਂ ਇਹਦੇ ਇੱਕ ਜਿਹੜਾ ਟੋਲ ਪਲਾਜ਼ੇ ਦੀ ਗੱਲ ਕਰੀਏ, ਇਹ ਦੋ ਸੌ ਵੀਹ ਰੁਪਏ ਰੇਟ, ਕੀ ਇਹ ਜਾਇਜ਼ ਹੈ ਵੀ ਹੋਰ ਵੀ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਨੇ, ਕਿਸੇ ਦਾ ਡੇਢ ਸੌ ਰੇਟ ਹੈ, ਕਿਸੇ ਦਾ ਸਵਾ ਸੌ ਹੈ, ਕਿਸੇ ਦਾ ਅੱਸੀ ਰੁਪਏ ਹੈਗਾ, ਦੋ ਸੌ ਵੀਹ ਤਾਂ ਕੁਝ ਜ਼ਿਆਦਾ ਹੀ ਹੈ। ਜਿਹਨੇ ਲੁਧਿਆਣਾ ਤੋਂ ਜਲੰਧਰ ਜਾਣਾ ਹੈ, ਅਪ ਡਾਊਨ ਕਰਨਾ ਹੈਗਾ, ਇਹਨਾਂ ਦੇ ਤੇਲ ਦਾ ਖਰਚਾ ਨਹੀਂ ਹੈਗਾ। ਉਹ ਟੋਲ ਦੇ ਉਹ ਜਿਹੜਾ ਟੋਲ ਹੈ ਉਹਨੂੰ ਸਵਾ ਤਿੰਨ ਸੌ ਦੇ ਨੇੜੇ ਤੇੜੇ ਪੈ ਰਿਹਾ ਹੈਗਾ।
ਬਿਲਕੁਲ, ਤਾਂ ਹੀ ਤਾਂ ਕਿਹਾ ਜਾਂਦਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਮਹਿੰਗਾ ਟੋਲ ਪਲਾਜ਼ਾ ਇਸ ਕਰਕੇ ਲੋਕਾਂ ਨੂੰ ਰੜਕਦਾ ਹੈ। ਤਾਂ ਟੋਲ ਪਲਾਜ਼ੇ ਹੋਰਨਾਂ ਰੋਡ ਦੇ ਉੱਤੇ ਵੀ ਬਣੇ ਹੋਏ ਆ, ਨੈਸ਼ਨਲ ਹਾਈਵੇ ਦੇ ਉੱਤੇ। ਹੁਣ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਕੀ ਸੋਚਦੀ ਹੈ, ਕੀ ਕਰਦੀ ਹੈ? ਕਿਉਂਕਿ ਇੱਥੇ ਇਸ ਮਸਲੇ ਦੇ ਉੱਤੇ ਵੀ ਮੁੱਖ ਮੰਤਰੀ ਦਾ ਬਿਆਨ ਹੈ, ਬਕਾਇਦਾ ਰਿਕਾਰਡ ਦੇ ਵਿੱਚ ਹੈ, ਜਿਸ ਵਿੱਚ ਕਹਿੰਦੇ ਕਿ ਸਾਡੀ ਇਹਦੇ ਤੇ ਵੀ ਅੱਖ ਹੈ। ਉਹਦੇ ਵਿੱਚ ਹਾਲਾਂਕਿ ਉਹਨਾਂ ਨੇ ਹੱਲ ਕੀ ਕਰਨਾ ਇਹਦੇ ਬਾਰੇ ਤਾਂ ਨਹੀਂ ਸੀ ਕਿਹਾ, ਪਰ ਅੱਖ ਜ਼ਰੂਰ ਕਿਹਾ ਸੀ ਕਿ ਇਹ ਵੀ ਕਰਾਂਗੇ ਮਸਲਾ ਹੱਲ। ਹੁਣ ਲਾਡੋਵਾਲ ਟੋਲ ਪਲਾਜ਼ਾ ਕੀ ਪੰਜਾਬ ਸਰਕਾਰ ਦੇ ਹੱਥ ਵਿੱਚ ਹੈ? ਜਿਵੇਂ ਉਹਨਾਂ ਨੇ ਪ੍ਰਚਾਰ ਪਹਿਲਾਂ ਪੰਜਾਬ ਸਰਕਾਰ ਨੇ ਕੀਤਾ ਕਿ ਅਸੀਂ ਟੋਲ ਪਲਾਜ਼ੇ ਬੰਦ ਬੜੇ ਵੱਡੀ ਗਿਣਤੀ 'ਚ ਕੀਤੇ ਹੈ, ਉਹ ਤੇ ਉਹਨਾਂ ਦੀ ਮਿਆਦ ਪੁੱਗ ਗਈ ਸੀ, ਬੜੇ ਪੁਰਾਣੇ ਲੱਗੇ ਸੀ। ਔਰ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਸਰਕਾਰ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਹਿੱਸਾ ਪੱਤੀ ਲੈ ਕੇ ਨਾ ਵਿੱਚ ਤੇ ਜ਼ਿਆਦਾ ਐਕਸਟੈਂਸ਼ਨ ਦੇ ਦਿੰਦੀਆਂ ਸੀ ਤੇ ਚੱਲਦੇ ਰਹਿੰਦੇ ਸੀ, ਪਰ ਸਾਡੀ ਸਰਕਾਰ 'ਚ ਨਹੀਂ ਇਸ ਤਰ੍ਹਾਂ ਚੱਲਣ ਵਾਲਾ, ਅਸੀਂ ਤੇ ਬੰਦ ਕਰਾਂਗੇ। ਹੁਣ ਗੱਲ ਆ ਖੜੀ ਹੈ ਲਾਡੋਵਾਲ ਟੋਲ ਪਲਾਜ਼ੇ ਤੇ। ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਤੇ ਕੋਈ ਬਣਦਾ ਨਹੀਂ ਉੱਥੇ ਦਖਲ ਦੇਣਾ, ਪਰ ਪੰਜਾਬ ਦੇ ਅੰਦਰ ਹੈ, ਪੰਜਾਬ ਦੀ ਧਰਤੀ ਦੇ ਉੱਤੇ ਉਹ ਨੈਸ਼ਨਲ ਹਾਈਵੇ ਦੇ ਉੱਤੇ ਬਣਿਆ ਟੋਲ ਪਲਾਜ਼ਾ, ਤੇ ਇਸ ਕਰਕੇ ਸਰਕਾਰ ਦੇ ਨੁਮਾਇੰਦੇ ਹੀ ਉੱਥੇ ਮੰਗ ਪੱਤਰ ਲੈਣ ਵੀ ਗਏ ਹੈ ਤੇ ਉਹਨਾਂ ਨੂੰ ਉੱਥੇ ਦਖਲ ਕੋਈ ਨਾ ਕੋਈ ਦੇਣਾ ਹੀ ਪੈਣਾ ਹੈ। ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ bhagwant mann ਨੂੰ ਇਸ ਗੱਲ ਦਾ ਵੀ ਨੋਟਿਸ ਲੈਣਾ ਪਵੇ, ਕਿਉਂਕਿ ਦੋ ਦਿਨਾਂ ਤੋਂ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ, ਇੱਕ ਕੰਪਨੀ ਦਾ ਪ੍ਰੈਸ਼ਰ ਵੀ ਹੋਏਗਾ ਪੰਜਾਬ ਸਰਕਾਰ ਤੇ ਕਿ ਜਿਹੜਾ ਧਰਨਾ ਚੁਕਾਇਆ ਜਾਵੇ। ਪਰ ਇਹ ਧਰਨਾ ਚੁਕਾਉਣ ਦੀ ਖਾਤਰ ਜਿਹੜੀਆਂ ਮੰਗਾਂ ਰੱਖ ਦਿੱਤੀਆਂ ਨੇ ਕਿਸਾਨਾਂ ਨੇ, ਮਜ਼ਦੂਰਾਂ ਨੇ ਜਾਂ ਉੱਥੇ ਇਕੱਠੇ ਹੋਏ ਲੋਕਾਂ ਨੇ, ਉਹ ਕਦੋਂ ਪੂਰੀਆਂ ਹੁੰਦੀਆਂ ਉਸ ਦੇ ਉੱਤੇ ਨਿਰਭਰ ਕਰਦਾ, ਕਿਉਂਕਿ ਮੰਗਾਂ ਦੇ ਵਿੱਚ ਸਾਫ਼ ਕਿਹਾ ਗਿਆ ਕਿ ਇੰਨੇ ਰੇਟ ਆ ਜਿਹੜੇ ਵਧਾਏ ਹੋਏ ਆ, ਇੱਕ ਸਾਲ ਦੇ ਅੰਦਰ ਤਿੰਨ ਤਿੰਨ ਵਾਰੀ ਤੁਸੀਂ ਰੇਟ ਵਧਾ ਦਿਓ, ਇਹ ਕੋਈ ਇਨਸਾਫੀ ਨਹੀਂ ਹੈ, ਤਾਂ ਲੋਕਾਂ ਦੀ ਜੇਬ ਤੇ ਡਾਕਾ ਹੈ। ਉਹ ਸਾਡੀਆਂ ਮੰਗਾਂ ਪ੍ਰਵਾਨ ਕਰ ਲਓ, ਅਸੀਂ ਉਸੇ ਦਿਨ ਉਸੇ ਮਿੰਟ ਉੱਠ ਜਾਵਾਂਗੇ।
ਜੀ
ਪਰ ਉਹ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਵੀ ਐਸੀਆਂ ਨੇ ਕਿ ਉਸ ਦੇ ਵਿੱਚ ਕੰਪਨੀ ਕਿੱਥੇ ਆ ਕੇ ਮੰਨਦੀ ਹੈ, ਪੰਜਾਬ ਸਰਕਾਰ ਦਖਲ ਦੇ ਕੇ, ਕਿਉਂਕਿ ਵਕਾਲਤ ਦਾ ਕੰਮ ਉੱਥੇ ਕਰਨਾ ਹੀ ਪੈਣਾ, ਉਹ ਕਿੰਨੀ ਕੁ ਵਕਾਲਤ ਵਿੱਚ ਕਾਮਯਾਬ ਹੋ ਪਾਉਂਦੇ ਆ, ਇਹ ਸਾਰੀਆਂ ਗੱਲਾਂ ਤੇ ਨਿਰਭਰ ਕਰਦਾ ਹੈ ਕਿ ਉਹ ਜਿਹੜਾ ਧਰਨਾ ਹੈ ਉਹ ਕਦੋਂ ਤੱਕ ਜਾਰੀ ਰਹੇਗਾ ਔਰ ਰੇਟ ਕਿੰਨੇ ਘਟਦੇ ਆ। ਪਰ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੇ ਖਾਸ ਕਰਕੇ ਉੱਥੋਂ ਗੁਜ਼ਰਦੇ ਆ, ਚਾਹੇ ਮਹੀਨੇ 'ਚ ਇੱਕ ਵਾਰੀ ਗੁਜ਼ਰਨ ਚਾਹੇ ਰੋਜ਼ ਗੁਜ਼ਰਨ, ਉਹਨਾਂ ਦੀ ਨਜ਼ਰ ਵੀ ਬਣੀ ਹੋਈ ਹੈ ਕਿ ਉੱਥੋਂ ਫੈਸਲਾ ਕੀ ਨਿਕਲ ਕੇ ਆਉਂਦਾ।
ਜੀ।